The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
21 ਅਕਤੂਬਰ 2025 ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ 557, ਕੱਤਕ ਮਹੀਨੇ ਦੀ 5 ਤਰੀਕ ਹੈ ਜੀ। ਸੈਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜਿਊਲਰਜ਼, ਜਿਨ੍ਹਾਂ ਨੇ ਸਰੀ, ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ, ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ ਦੀਵਾਲੀ ਤੇ ਜੋ ਚੱਲੇ ਪਟਾਕੇ ਨੇ ਜੀ, ਪਾਬੰਦੀਆਂ ਦੇ ਬਾਵਜੂਦ ਪੀਅਰ ਪੌਲੀਏਵ ਕੰਜ਼ਰਵੇਟਿਵ ਪਾਰਟੀ ਦੇ ਆਗੂ ਦਾ ਸੰਘੀ ਵਿਰੋਧ ਕਿਉਂ ਕਰ ਰਹੇ ਆ, ਨਵੇਂ ਭਾਰਤੀ ਰਾਜਦੂਤ ਜਿਹੜੇ ਨੇ ਜੀ Canada ਵਿੱਚ, ਉਹਨਾਂ ਵੱਲੋਂ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਆ ਉਹਦਾ ਕੈਨੇਡੀਅਨ ਅਧਿਕਾਰੀ ਖੰਡਨ ਕਰ ਰਹੇ ਆ। ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ ਤੇ ਨਾਲੇ ਗੱਲਬਾਤ ਹੋਊਗੀ ਟੈਰਿਫ ਡੀਲ ਬਾਰੇ। ਕਹਿੰਦੇ ਵੀ ਆਸ ਬੱਝ ਗਈ ਆ, ਮੂਹਰਲੇ ਹਫ਼ਤੇ ਸ਼ਾਇਦ ਸਮਝੌਤਾ ਹੋ ਜਾਵੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਬੰਦੀਛੋੜ ਦਿਵਸ ਤੇ ਦੀਵਾਲੀ ਦੇ ਉੱਤੇ ਇਹ ਰਿਵਾਜ਼ ਬਣ ਗਿਆ ਕਿ ਪਟਾਕੇ ਬਹੁਤ ਚਲਾਏ ਜਾਂਦੇ ਆ ਤੇ ਹਾਲਾਂਕਿ Canada ਦੇ ਅੱਡ-ਅੱਡ ਸ਼ਹਿਰਾਂ ਦੀਆਂ ਮਿਊਨਿਸਪੈਲਿਟੀਜ਼ ਨੇ ਪਾਬੰਦੀਆਂ ਲਾਈਆਂ ਹੋਈਆਂ ਕਿ ਪਟਾਕੇ ਨਾ ਚਲਾਏ ਜਾਣ। ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਪਰੇਸ਼ਾਨ ਹੁੰਦੇ ਆ। ਸਵੇਰੇ ਲੋਕਾਂ ਨੇ ਕੰਮਾਂ ਤੇ ਉੱਠ ਕੇ ਜਾਣਾ ਹੁੰਦਾ, ਲੋਕਾਂ ਦੇ ਘਰ ਰੱਖੇ ਕੁੱਤੇ ਬਿੱਲੀਆਂ ਉਹ ਬਹੁਤ ਡਰਦੇ ਆ ਪਟਾਕਿਆਂ ਤੋਂ। ਇਸ ਤੋਂ ਇਲਾਵਾ ਦਰਖਤਾਂ ਦੇ ਦਰਖਤ Canada 'ਚ ਪੰਛੀਆਂ ਨਾਲ ਭਰੇ ਹੋਏ ਆ ਤੇ ਉਹਨਾਂ ਦੇ ਕੰਨਾਂ ਦੇ ਉੱਤੇ ਬਹੁਤ ਮਾੜਾ ਅਸਰ ਇਹਨਾਂ ਪਟਾਕਿਆਂ ਦਾ ਪੈਂਦਾ। ਵੈਸੇ ਵੀ ਇਹ ਪ੍ਰਦੂਸ਼ਣ ਜਿਹੜਾ ਆ ਕਰਦੇ ਆ, ਧੂੰਆਂ ਕਰਦੇ ਆ, ਪਰ ਇਸ ਦੇ ਬਾਵਜੂਦ ਰੋਕਿਆਂ ਨਹੀਂ ਰੁਕੇ Punjabi ਤੇ ਉਹਨਾਂ ਨੇ Canada ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਬਹੁਤ ਪਟਾਕੇ ਚਲਾਏ ਆ। ਹਾਲਾਂਕਿ ਕਈ ਥਾਈਂ 50-50 ਹਜ਼ਾਰ ਡਾਲਰ ਦਾ ਜੁਰਮਾਨਾ ਵੀ ਰੱਖਿਆ ਹੋਇਆ ਸੀ। ਬਹੁਤ ਥਾਈਂ ਪੁਲਿਸ ਵੱਲੋਂ ਟਿਕਟਾਂ ਵੀ ਵੰਡੀਆਂ ਗਈਆਂ, ਬਾਈਲਾਅ ਵਾਲੇ ਵੀ ਜਾ ਕੇ ਕਾਰਵਾਈ ਕਰਦੇ ਰਹੇ ਆ, ਪਰ ਕੱਲ੍ਹ ਸਾਰੀ ਰਾਤ ਹੀ ਜਿਹੜੇ ਆ ਉਹ ਪਟਾਕੇ ਚੱਲਦੇ ਰਹੇ ਆ। ਬੇਨਤੀਆਂ ਤੇ ਡਰਾਵੇ ਜਿਹੜੇ ਆ ਉਹ ਕੰਮ ਨਹੀਂ ਆਏ। ਸੋ ਨਾ ਕੋਈ ਸਮਝਾਇਆ ਜਿਹੜਾ ਆ ਉਹ ਸਮਝ ਰਿਹਾ ਆ। ਸੋ ਲੱਗਦਾ ਆ ਕਿ ਜਿੰਨਾ ਕੁ ਦਬਾਅ ਬਣਾਇਆ ਜਾ ਰਿਹਾ ਆ ਉਹਦਾ ਅਸਰ ਕਿਤੇ ਨਹੀਂ ਹੋ ਰਿਹਾ। ਇਹਦੇ ਨਾਲ ਹੀ ਜੇ ਪਟਾਕਿਆਂ ਦੀ ਗੱਲ ਚੱਲੀ ਹੈ ਤਾਂ ਇੱਕ ਹੋਰ ਪਟਾਕਾ ਜਿਹੜਾ Canada ਤੋਂ ਚੱਲਿਆ ਉਹ ਸੀ ਭਗਵੰਤ ਮਾਨ ਦੀ ਚਰਚਿਤ ਵੀਡੀਓ ਦਾ ਰਿਲੀਜ਼ ਹੋਣਾ। ਜਗਮਨ ਸਮਰਾ ਨਾਂ ਦਾ ਉਹਨਾਂ ਦਾ ਇੱਕ ਸਾਬਕਾ ਮਿੱਤਰ, ਉਹਦੇ ਵੱਲੋਂ ਕੁਝ ਹਿੱਸੇ ਜਿਹੜੇ ਆ ਇੱਕ ਵੀਡੀਓ ਦੇ ਜਾਰੀ ਕੀਤੇ ਗਏ, ਜਿਹਦੇ ਵਿੱਚ ਭਗਵੰਤ ਮਾਨ ਨੂੰ, Punjab ਦੇ ਮੁੱਖ ਮੰਤਰੀ ਨੂੰ ਕੁਝ ਜਿਹੜੀਆਂ ਔਰਤਾਂ ਦੇ ਨਾਲ ਇੱਕ ਹੋਟਲ ਦੇ ਕਮਰੇ ਵਿੱਚ ਇਤਰਾਜ਼ਯੋਗ ਹਾਲਤ 'ਚ ਦਿਖਾਇਆ ਗਿਆ ਆ। ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਸਮਰਥਕਾਂ ਨੇ ਇਹਨੂੰ AI ਦੇ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਬਣੀ ਹੋਈ ਵੀਡੀਓ ਕਰਾਰ ਦਿੱਤਾ ਆ। ਦੂਜੇ ਪਾਸੇ ਜਗਮਨ ਸਮਰਾ ਉਹ ਕਹਿ ਰਿਹਾ ਕਿ ਮੈਂ ਮਿਲੀਅਨ ਡਾਲਰ ਦੇਣ ਲਈ ਤਿਆਰ ਹਾਂ ਜੇਕਰ ਕੋਈ ਇਹਨੂੰ ਪ੍ਰੂਵ ਕਰ ਦੇਵੇ ਕਿ ਉਹ AI ਨਾਲ ਬਣੀ ਹੋਈ ਆ। ਹਾਲਾਂਕਿ ਬਹੁਤਾ ਯਕੀਨ ਜਿਹੜਾ ਜਗਮਨ ਸਮਰੇ ਉਹਨਾਂ ਦਾ ਨਹੀਂ ਕੀਤਾ ਜਾ ਸਕਦਾ, ਪਰ ਇਹ ਵੀਡੀਓ ਨੇ ਕਾਫੀ ਤਰਥੱਲੀਆਂ ਮਚਾਈਆਂ ਹੋਈਆਂ। ਹੁਣ Punjab ਦੇ ਵਿੱਚ ਮੋਹਾਲੀ ਥਾਣੇ 'ਚ ਜਗਮਨਦੀਪ ਸਿੰਘ ਸਮਰਾ ਉਰਫ ਜਗਮਨ ਫੱਗੂਵਾਲੀਆ ਵੀ ਜਿਹਨੂੰ Canada ਦੇ ਲੋਕ ਜਾਣਦੇ ਆ, ਉਹਦੇ ਉੱਤੇ ਮੋਹਾਲੀ ਥਾਣੇ ਦੇ ਵਿੱਚ ਪਰਚਾ ਦਰਜ ਕਰਾ ਦਿੱਤਾ ਗਿਆ ਆ। ਤੇ ਵੈਸੇ ਉਹ Punjab ਤੋਂ ਪਹਿਲਾਂ ਹੀ ਭਗੌੜਾ ਆ, ਬਾਹਰ ਵੀ ਬਹੁਤ ਸਾਰੀਆਂ ਇਮੀਗ੍ਰੇਸ਼ਨ ਠੱਗੀਆਂ ਅਤੇ ਹੋਰ ਮਾਮਲਿਆਂ ਦੇ ਵਿੱਚ ਲੋਕ ਉਹਦੇ ਖਿਲਾਫ ਸ਼ਿਕਾਇਤਾਂ ਦਰਜ ਕਰਾ ਚੁੱਕੇ ਆ। ਸੋ ਭਗਵੰਤ ਮਾਨ ਦੇ ਸਾਬਕਾ ਮਿੱਤਰ ਨੇ ਦੀਵਾਲੀ ਤੇ Canada ਤੋਂ ਪਟਾਕੇ ਚਲਾਉਂਦਿਆਂ ਉਹ ਵੀਡੀਓ ਜਾਰੀ ਕਰ ਦਿੱਤੀਆਂ ਜਿਹਦੀ ਲੰਮੇ ਸਮੇਂ ਤੋਂ ਉਡੀਕ ਸੀ। ਲੰਮੇ ਸਮੇਂ ਤੋਂ ਕਿਹਾ ਜਾ ਰਿਹਾ ਸੀਗਾ ਕਿ ਭਗਵੰਤ ਮਾਨ ਦੀਆਂ ਇਤਰਾਜ਼ਯੋਗ ਵੀਡੀਓ ਜਿਹੜੀਆਂ ਹੈਗੀਆਂ, ਜਿਹਨਾਂ ਕਰਕੇ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਆ। ਤੇ ਹੱਲੇ ਵੀ ਜਗਮਨ ਸਮਰਾ ਇਹ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਹੋਰ ਵੀਡੀਓ ਰਿਲੀਜ਼ ਕਰਨਗੇ। ਸੋ ਇਸ ਮਾਮਲੇ ਨੂੰ ਲੈ ਕੇ ਦੀਵਾਲੀ ਵਾਲੇ ਦਿਨ ਕਾਫੀ ਗਰਮਾ ਗਰਮੀ ਬਣੀ ਰਹੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੀ। Canada ਦੇ ਵਿੱਚ ਅੱਡ ਅੱਡ ਪਾਰਟੀਆਂ ਦੇ ਆਗੂਆਂ ਵੱਲੋਂ ਦੀਵਾਲੀ ਦੀ, ਬੰਦੀਛੋੜ ਦਿਵਸ ਦੀ ਵਧਾਈ ਦਿੱਤੀ ਗਈ ਆ। ਹੁਣ ਇਸ ਵਧਾਈ ਨੂੰ ਲੈ ਕੇ ਵੀ ਵਿਵਾਦ ਜਿਹੜਾ ਆ ਖੜ੍ਹਾ ਹੋ ਗਿਆ ਆ। ਹੋਇਆ ਇਸ ਤਰੀਕੇ ਕਿ Canada ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਆਗੂ ਨੇ ਪੀਅਰ ਪੌਲੀਐਵ, ਵਿਰੋਧੀ ਧਿਰ ਦੇ ਮੁੱਖ ਨੇਤਾ, ਉਹਨਾਂ ਨੇ ਜੋ ਵਧਾਈਆਂ ਦਿੱਤੀਆਂ ਉਹਨਾਂ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਇਸ ਤਰੀਕੇ ਕੀਤੀ ਵੀ ਸਿੱਖਾਂ, ਹਿੰਦੂਆਂ, ਜੈਨੀਆਂ ਬੋਧੀਆਂ ਨੂੰ ਮੈਂ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀ ਬਹੁਤ ਬਹੁਤ ਵਧਾਈ ਦਿੰਦਾ ਆ। ਇਸੇ ਤਰੀਕੇ ਇੰਗਲੈਂਡ ਦੇ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਨੇ ਵੀ ਬੰਦੀ ਛੋੜ ਦਿਵਸ ਦੀ ਵਧਾਈ ਦੇ ਦਿੱਤੀ। ਹੁਣ ਇਸ ਗੱਲ ਨੂੰ ਲੈ ਕੇ ਜਿਹੜੇ ਸੰਘੀ ਨੇ, ਜਿਹੜੇ ਭਾਜਪਾ ਸਮਰਥਕ ਨੇ, ਹਿੰਦੂ ਨੈਸ਼ਨਲਿਸਟ ਨੇ, ਉਹ ਵਿਰੋਧ ਕਰ ਰਹੇ ਆ ਜੀ ਵੱਡੀ ਪੱਧਰ ਦੇ ਉੱਤੇ। ਪਹਿਲੀ ਗੱਲ ਤਾਂ ਇਹ ਕਿਹਾ ਜਾ ਰਿਹਾ ਕਿ ਪੀਅਰ ਪੌਲੀਐਵ ਨੇ ਸਿੱਖਾਂ ਦਾ ਨਾਂ ਪਹਿਲਾਂ ਕਿਉਂ ਲਿਆ, ਬੰਦੀ ਛੋੜ ਦਿਵਸ ਜਿਹੜਾ ਆ ਉਹ ਪਹਿਲਾਂ ਕਿਉਂ ਲਿਖਿਆ, ਤੇ ਇਸ ਕਰਕੇ ਉਹਨਾਂ ਨੂੰ ਇਤਰਾਜ਼ ਆ। ਤੇ ਇਹ ਕਹਿ ਰਹੇ ਆ ਕਿ ਬੰਦੀ ਛੋੜ ਦਿਵਸ ਜਿਹੜਾ ਆ ਕੋਈ ਹੋਇਆ ਨਹੀਂ ਹੈਗਾ, ਇਹਦੀ ਕੋਈ ਹੋਂਦ ਨਹੀਂ ਹੈਗੀ, ਇਹ ਇੱਕ ਖਾਲਿਸਤਾਨੀਆਂ ਨੇ ਕਾਢ ਕੱਢੀ ਆ ਤਾਂ ਕਿ ਉਹ ਸਿੱਖਾਂ ਨੂੰ ਹਿੰਦੂਆਂ ਨਾਲੋਂ ਅੱਡ ਦਰਸਾ ਸਕਣ। ਉਹ ਵੈਸੇ ਜਿੱਦਾਂ ਜਦੋਂ ਗੱਲਬਾਤ ਹੁੰਦੀ ਆ ਤਾਂ ਇਹੀ ਸੰਘੀ ਜਿਹੜੇ ਨੇ, ਇਹੀ ਵੱਡੇ ਵੱਡੇ ਆਗੂ ਕਮਲ ਸਿੱਬਲ ਵਰਗੇ, ਕੁਸ਼ਲ ਮਹਿਰਾ ਵਰਗੇ ਤੇ ਹੋਰ, ਇਹ ਅਕਸਰ ਕਹਿੰਦੇ ਆ ਕਿ ਅਸੀਂ ਤਾਂ ਸਿੱਖਾਂ ਨਾਲ ਬਹੁਤ ਪਿਆਰ ਕਰਦੇ ਆ, ਸਿੱਖ ਸਾਡੇ ਆਪਣੇ ਆ। ਚਾਹੇ ਮੋਦੀ ਹੁਣੀ, ਅਮਿਤ ਸ਼ਾਹ ਹੁਣੀ, ਯੋਗੀ, ਉਹ ਵੀ ਇਹੀ ਗੱਲਾਂ ਕਰਦੇ ਆ। ਪਰ ਬੰਦੀ ਛੋੜ ਦਿਵਸ ਦੇ ਉੱਤੇ ਇਸ ਸਾਰੇ IT cell ਵੱਲੋਂ ਇਹੀ ਗੱਲ ਕਹੀ ਜਾ ਰਹੀ ਆ ਜਿਵੇਂ Canada ਦੇ ਵਿਰੋਧੀ ਧਿਰ ਦੇ ਆਗੂ ਨੇ ਵਧਾਈਆਂ ਦੇ ਕੇ ਕੋਈ ਵੱਡੀ ਗਲਤੀ ਕਰ ਲਈ ਹੋਵੇ। ਸੋ ਉਹਨਾਂ ਨੂੰ ਇਹ ਜਤਾਇਆ ਜਾ ਰਿਹਾ ਵੀ ਤੁਸੀਂ ਸਿੱਖਾਂ ਦਾ ਨਾਮ ਮੂਹਰੇ ਕਿਉਂ ਰੱਖਿਆ, ਬੰਦੀ ਛੋੜ ਦਿਵਸ ਮੂਹਰੇ ਕਿਉਂ ਰੱਖਿਆ। ਤੇ ਇਹ ਵੀ ਕਿਹਾ ਗਿਆ, ਤਰ੍ਹਾਂ ਤਰ੍ਹਾਂ ਦੀਆਂ ਗਾਲਾਂ ਕੱਢੀਆਂ ਜਾ ਰਹੀਆਂ ਉਹਨਾਂ ਨੂੰ, ਤੇ ਇਹੀ ਕਿਹਾ ਕਿ ਤੁਸੀਂ ਇਸੇ ਕਰਕੇ ਹਾਰੇ ਆ Canada ਦੇ ਵਿੱਚ ਤੇ ਅਗਾਂਹ ਵੀ ਤੁਹਾਡੀ ਹਾਰ ਜਿਹੜੀ ਆ ਯਕੀਨੀ ਅਸੀਂ ਬਣਾਵਾਂਗੇ। ਸੋ ਕੁੱਲ ਮਿਲਾ ਕੇ ਸਿਰਫ ਇੰਨੀ ਗੱਲ ਕਰਕੇ, ਕਿਉਂਕਿ ਉਹਨਾਂ ਨੇ ਸਿੱਖਾਂ ਨੂੰ ਨਾਲ ਵਧਾਈਆਂ ਦੇ ਦਿੱਤੀਆਂ ਤੇ ਇਸ ਗੱਲ ਦਾ ਬੁਰਾ ਮਨਾਇਆ ਜਾ ਰਿਹਾ ਆ। ਇਹ ਰਾਮ ਪ੍ਰਸਾਦ ਨਾਂ ਦਾ ਇੱਕ ਸੰਘੀ ਬੜਾ ਐਕਟਿਵ ਹੈਗਾ ਇਹ ਟਵਿੱਟਰ ਦੇ ਉੱਤੇ, ਉਹ ਕਹਿੰਦਾ ਇਹ ਤਾਂ ਉਹ ਹੋਇਆ ਵੀ ਕ੍ਰਿਸਮਸ ਵਾਲੇ ਦਿਨ ਤੁਸੀਂ ਈਦ ਦੀਆਂ ਵਧਾਈਆਂ ਦੇ ਦਿਓ, ਇਸ ਤਰੀਕੇ ਦੇ ਨਾਲ ਉਹਨਾਂ ਨੇ ਤੁਲਨਾ ਕੀਤੀ ਆ। ਕਮਲ ਸਿੱਬਲ ਇੱਕ ਵੱਡੇ ਸੰਘੀ ਨੇ, ਵੱਡੇ ਜਿਹੜੇ ਬੰਦੇ ਵੀ ਆ ਆਪਣੇ ਇੰਡੀਆ ਦੇ ਵਿੱਚ, ਉਹ ਕਹਿੰਦੇ ਵੀ ਦੀਵਾਲੀ ਨੂੰ ਬੰਦੀ ਛੋੜ ਦਿਵਸ ਦੇ ਨਾਲ ਕਿਉਂ ਮਿਕਸ ਕਰ ਰਹੇ ਆ, ਵੀ ਇਹਨਾਂ ਦਾ ਤਾਂ ਕੋਈ ਆਪਸ ਵਿੱਚ ਕੋਈ ਸੰਬੰਧ ਹੀ ਹੈ ਨਹੀਂਗਾ। ਪਰ ਇਹੀ ਗੱਲ ਸਿੱਖ ਕਹਿ ਦਿੰਦੇ ਆ ਵੀ ਇਹਨਾਂ ਦਿਨਾਂ ਦਾ ਕੋਈ ਸੰਬੰਧ ਨਹੀਂ ਹੈਗਾ। ਉਦੋਂ ਕਹਿੰਦੇ ਵੀ ਸਿੱਖ ਸਾਡੇ ਵਿੱਚੋਂ ਨਿਕਲੇ ਹੋਏ ਆ, ਪਰ ਹੁਣ ਅੱਜ ਆਪੇ ਕਹਿ ਰਹੇ ਆ ਵੀ ਸਿੱਖਾਂ ਦਾ ਕੋਈ ਇਹਨਾਂ ਦੇ ਨਾਲ ਸੰਬੰਧ ਨਹੀਂ ਹੈਗਾ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇਸ ਗੱਲ ਨੂੰ ਵੀ ਪਚਾਇਆ ਨਹੀਂ ਜਾ ਰਿਹਾ ਕਿ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਜਾਂ Canada ਦੀ ਵਿਰੋਧੀ ਧਿਰ ਦੇ ਆਗੂ ਨੇ ਵਧਾਈਆਂ ਜਿਹੜੀਆਂ ਬੰਦੀ ਛੋੜ ਦਿਵਸ ਦੀਆਂ ਕਿਉਂ ਦੇ ਦਿੱਤੀਆਂ। ਹੁਣ ਜਿਹੜੇ ਮਾਰਕ ਕਾਰਨੀ ਨੇ, Canada ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਦੀਵਾਲੀ ਦੀਆਂ ਵਧਾਈਆਂ ਅੱਡ ਦਿੱਤੀਆਂ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਅੱਡ ਦਿੱਤੀਆਂ। ਇਹ ਇਸ ਗੱਲ ਤੇ ਇਤਰਾਜ਼ ਕਰ ਰਿਹਾ ਕਿ ਵਧਾਈਆਂ ਇਕੱਠੀਆਂ ਕਿਉਂ ਦਿੱਤੀਆਂ ਤੇ ਸਿੱਖਾਂ ਦਾ ਨਾਂ ਪਹਿਲਾਂ ਕੱਲ੍ਹ ਜਿਹੜਾ ਲਿਖ ਦਿੱਤਾ। ਸੋ ਇਸ ਗੱਲ ਨੂੰ ਲੈ ਕੇ ਪੀਅਰ ਪੌਲੀਐਵ ਦੇ ਉੱਤੇ ਕਾਫੀ ਅੱਜ ਨਜ਼ਲਾ ਝਾੜਿਆ ਜਾ ਰਿਹਾ ਤੇ ਇਹੀ ਨਜ਼ਲਾ ਇੰਗਲੈਂਡ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੇ ਉੱਤੇ ਵੀ ਝਾੜਿਆ ਜਾ ਰਿਹਾ। ਇਸ ਦੇ ਨਾਲ ਹੀ ਇੱਕ Canada ਦੇ ਵਿੱਚ ਹੋਰ ਜਿਹੜਾ ਮਸਲਾ ਇਸ ਵੇਲੇ ਉੱਭਰਿਆ ਹੋਇਆ, ਇਹ ਸਮਝਣ ਦੀ ਲੋੜ ਹੈ ਥੋੜ੍ਹਾ ਜਿਹਾ। ਮੈਂ ਕੱਲ੍ਹ ਵੀ ਇਹਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੱਥਾਂ ਦੇ ਨਾਲ, ਵੇਰਵਿਆਂ ਦੇ ਨਾਲ, ਕਿ ਜਿਹੜੇ Canada ਦੇ ਵਿੱਚ ਭਾਰਤ ਦੇ ਨਵੇਂ ਰਾਜਦੂਤ ਲਾਏ ਗਏ ਆ ਦਿਨੇਸ਼ ਪਟਨਾਇਕ, ਉਹ ਜਿੱਦਣ ਦੇ ਆਏ ਆ ਵਾਰ-ਵਾਰ ਇਹੀ ਗੱਲ ਕਹਿ ਰਹੇ ਆ ਕਿ Canada ਨੇ ਸਾਨੂੰ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ ਕੋਈ ਸਬੂਤ ਨਹੀਂ ਦਿੱਤਾ, ਜਾਂ ਜਿਹੜੇ ਪਹਿਲਾਂ Canada ਨੇ ਇਲਜ਼ਾਮ ਭਾਰਤ 'ਤੇ ਲਾਏ ਆ ਕਿ ਜੋ ਫਿਰੌਤੀਆਂ ਦੀਆਂ, ਗੋਲੀਆਂ ਦੀਆਂ ਕਾਰਵਾਈਆਂ ਇੱਥੇ ਚੱਲ ਰਹੀਆਂ ਆ, ਉਹਦੇ ਪਿੱਛੇ ਭਾਰਤ ਸਰਕਾਰ ਦਾ ਜਿਹੜਾ ਹੱਥ ਹੈਗਾ ਆ, ਭਾਰਤੀ ਏਜੰਟਾਂ ਦਾ ਹੱਥ ਆ, ਕਹਿੰਦੇ ਇਹਦੇ ਬਾਰੇ ਸਾਨੂੰ ਕਦੀ ਕੋਈ ਸਬੂਤ ਨਹੀਂ ਦਿੱਤਾ ਗਿਆ। ਹੁਣ ਜਿਹੜੇ ਪਟਨਾਇਕ ਨੇ, ਉਹਨਾਂ ਨੇ ਜਸਟਿਨ ਟਰੂਡੋ, ਜਿਹੜੇ ਕਿ Canada ਦੇ ਸਾਬਕਾ ਪ੍ਰਧਾਨ ਮੰਤਰੀ ਆ, ਉਹਨਾਂ ਦੇ ਉਸ ਦਾਅਵੇ ਨੂੰ ਵੀ ਰੱਦ ਕਰ ਦਿੱਤਾ ਕਿ Canada ਨੇ ਕਦੀ ਭਾਰਤ ਨੂੰ ਕੋਈ ਸਬੂਤ ਦਿੱਤੇ ਸੀਗੇ, ਤੇ ਜਿਹੜੇ ਉਹਨਾਂ ਨੇ ਇਲਜ਼ਾਮ ਲਾਏ ਸੀ ਭਾਰਤ ਦੇ ਉੱਤੇ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਵਿੱਚ ਭਾਰਤ ਦੀ ਭੂਮਿਕਾ ਸੀ, ਉਹ ਕਹਿੰਦੇ ਬਿਲਕੁਲ ਇਹ ਗਲਤ ਹੈਗੇ ਆ, ਨਿਰਾਧਾਰ ਹੈਗੇ ਆ। ਇਸ ਦੇ ਉਲਟ ਉਹਨਾਂ ਨੇ ਕੈਨੇਡੀਅਨ ਪ੍ਰੈਸ ਨਾਲ ਅੱਜ ਗੱਲਬਾਤ ਕਰਦਿਆਂ ਬਿਆਨ ਦਿੱਤਾ। ਉਹ Canada ਦੇ ਵਿੱਚ ਜਿਹੜੇ ਸਿੱਖ ਵੱਖਵਾਦੀ ਨੇ, ਉਹ ਕਹਿੰਦੇ ਵੀ Canada ਦੀ ਇਮੇਜ ਖਰਾਬ ਕਰ ਰਹੇ ਆ, ਅਕਸ ਖਰਾਬ ਕਰ ਰਹੇ ਆ ਆਪਣੀਆਂ ਹਿੰਸਕ ਕਾਰਵਾਈਆਂ ਦੇ ਨਾਲ, ਤੇ ਇਹਦੇ ਕਰਕੇ ਹੀ ਭਾਰਤ Canada ਦੇ ਨਾਲ ਆਪਣੇ ਸਬੰਧ ਵਧਾਉਣ ਵਾਸਤੇ ਅੱਗੇ ਨਹੀਂ ਵਧ ਰਿਹਾ। ਸੋ ਮਤਲਬ ਜਾਣੀ ਕਿ ਜਿਹੜੀ ਗੱਲਬਾਤ ਤੁਸੀਂ ਧਿਆਨ ਨਾਲ ਸੁਣਿਓ ਕੀ ਕਹਿ ਰਹੇ ਆ। ਉਹ ਕਹਿੰਦੇ ਵੀ ਅਸੀਂ ਆਪਣਾ ਵਪਾਰ Canada ਦੇ ਨਾਲ ਗਾਹਾਂ ਵਧਾਉਣਾ ਚਾਹੁੰਦੇ ਆ, ਪਰ ਜਿਹੜੇ Canada ਦੇ ਵਿੱਚ ਵਪਾਰ ਵਧਾਉਣ ਲਈ ਭਾਰਤ ਦੇ ਕਾਰੋਬਾਰੀਆਂ ਨੇ ਪੈਸਾ ਲਾਉਣਾ ਆ, ਉਹ ਭਾਰਤੀ ਬਿਜ਼ਨਸ ਜਿਹੜੇ ਮੈਨ ਨੇ, ਉਹ ਇੱਥੇ ਪੈਸਾ ਲਾਉਣ ਦੇ ਵਿੱਚ ਔਖ ਮਹਿਸੂਸ ਕਰ ਰਹੇ ਆ, ਉਹ ਅਨਕੰਫਰਟੇਬਲ ਆ, because ਇੱਥੇ Canada ਦੇ ਵਿੱਚ ਹਿੰਸਾ ਬਹੁਤ ਹੋ ਰਹੀ ਆ, ਫਿਰੌਤੀਆਂ ਬਹੁਤ ਮੰਗੀਆਂ ਜਾ ਰਹੀਆਂ, ਗੋਲੀਆਂ ਬਹੁਤ ਚਲਾਈਆਂ ਜਾ ਰਹੀਆਂ, ਧਮਕੀਆਂ ਬਹੁਤ ਦਿੱਤੀਆਂ ਜਾ ਰਹੀਆਂ। ਮਤਲਬ ਤੁਸੀਂ ਇਹ ਦੇਖੋ ਵੀ Canada ਸਰਕਾਰ ਕਹਿ ਰਹੀ ਆ, RCMP ਕਹਿ ਰਹੀ ਆ ਕਿ ਜੋ ਕੁਝ Canada ਦੇ ਵਿੱਚ ਹਿੰਸਾ ਹੋ ਰਹੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਧਮਕੀਆਂ ਦਿੱਤੀਆਂ ਜਾ ਰਹੀਆਂ, ਗੋਲੀਆਂ ਚੱਲ ਰਹੀਆਂ, ਇਹਦੇ ਵਿੱਚ ਭਾਰਤੀ ਹੱਥ ਆ। ਤੇ ਭਾਰਤ ਵਾਲੇ ਪਲਟਵਾਂ ਨੈਰੇਟਿਵ ਇਹ ਦੇ ਰਹੇ ਆ ਕਿ ਅਸੀਂ Canada ਦੇ ਵਿੱਚ ਤਾਂ ਪੈਸਾ ਨਹੀਂ ਲਾ ਰਹੇ ਭਾਰਤੀ ਬਿਜ਼ਨਸਮੈਨ, ਕਿਉਂਕਿ Canada ਦੇ ਵਿੱਚ ਮਾਹੌਲ ਖਰਾਬ ਹੋ ਗਿਆ ਆ, ਇੱਥੇ ਆਹ ਕੁਝ ਹੋ ਰਿਹਾ ਆ। ਇੱਥੋਂ ਤੱਕ ਉਹਨਾਂ ਨੇ ਅੱਜ ਕਹਿ ਦਿੱਤਾ ਆਪਣੇ ਬਿਆਨ ਦੇ ਵਿੱਚ ਕਿ ਜਿਹੜੇ ਭਾਰਤ ਰਹਿੰਦੇ ਸਾਡੇ ਪਿਛਲੇ ਪਰਿਵਾਰ ਨੇ ਭਾਰਤੀਆਂ ਦੇ, ਉਹ ਇਹ ਸੋਚਦੇ ਆ ਕਿ Canada ਜਿਹੜਾ ਸੋਮਾਲੀਆ ਜਾਂ ਨਾਈਜਰ ਵਰਗਾ ਬਣ ਗਿਆ ਆ, ਜਿੱਥੇ ਕਿ ਹਾਲਾਤ ਬੜੇ ਖਰਾਬ ਆ, ਵੀ ਪਤਾ ਨਹੀਂ ਲੋਕ ਇੱਥੇ ਰਹਿੰਦੇ ਕਿੱਦਾਂ ਆ। ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਭਾਰਤੀ Canada ਨੂੰ ਛੱਡਣ ਲਈ ਮਜਬੂਰ ਹੋ ਗਏ ਆ ਤੇ ਭਾਰਤੀ ਨਾਗਰਿਕ Canada ਦੇ ਵਿੱਚ ਆਪਣੇ ਆਪ ਨੂੰ ਹੁਣ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਸੋ ਇੱਕ ਪਾਸੇ ਮਾਰਕ ਕਾਰਨੀ ਹੋਣੀ, ਅਨੀਤਾ ਆਨੰਦ ਹੋਣੀ ਵਿਛੇ ਜਾ ਰਹੇ ਆ ਕਿ ਸਾਡੀ ਜਿਹੜੀ ਕਿ ਵਪਾਰਕ ਸੰਬੰਧ ਭਾਰਤ ਨਾਲ ਵੱਧ ਜਾਣ, ਤੇ ਦੂਜੇ ਪਾਸੇ ਭਾਰਤੀ ਰਾਜਦੂਤ ਜਿਹੜੇ ਕਿ ਨਵੇਂ ਹੁਣ Canada ਵਿੱਚ ਲਾਏ ਗਏ ਆ, ਉਹ ਇੱਕ ਤਰੀਕੇ ਨਾਲ ਇਹ ਇਸ਼ਾਰਾ ਦੇ ਰਿਹਾ ਕਿ ਸਾਨੂੰ ਕੋਈ ਲੋੜ ਨਹੀਂ ਹੈਗੀ, Canada ਦਾ ਮਾਹੌਲ ਖਰਾਬ ਹੋ ਗਿਆ ਆ, ਉਹ ਮਾਹੌਲ ਖਰਾਬ ਜਿਹੜਾ ਹੋਣ ਕਰਕੇ ਇੱਥੇ ਪੈਸਾ ਭਾਰਤ ਵਾਲੇ ਲਾ ਕੇ ਰਾਜ਼ੀ ਨਹੀਂ ਹੈਗੇ। ਸੋ ਇੱਕ ਤਰੀਕੇ ਨਾਲ ਇਹ ਪ੍ਰਭਾਵ ਦੇ ਰਿਹਾ ਵੀ Canada ਨੂੰ ਲੋੜ ਆ, ਸਾਨੂੰ ਕੋਈ ਲੋੜ ਹੈ ਨਹੀਂ ਗੀ ਇੱਥੇ ਪੈਸਾ ਲਾਉਣ ਦੀ। ਸੋ ਇਹ ਗੱਲਾਂ ਜਿਹੜੀਆਂ ਸਮਝਣ ਵਾਲੀਆਂ ਆ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ Canada ਦੇ ਵਿੱਚ ਜਿਹੜੇ ਭਾਰਤੀ ਕੌਂਸਲੇਟ ਅਧਿਕਾਰੀ ਆ, ਉਹ ਵੀ ਸੁਰੱਖਿਅਤ ਨਹੀਂ ਹੈਗੇ, ਵੀ ਉਹਨਾਂ ਨੂੰ ਜਿਹੜੀ ਆ ਹੈਵੀ ਸਿਕਿਉਰਿਟੀ ਦਿੱਤੀ ਜਾਂਦੀ ਆ। ਹੁਣ ਤੁਸੀਂ ਇਹ ਦੇਖੋ ਵੀ ਹਜੇ ਤੱਕ ਕਿਸੇ ਵੀ ਸਿੱਖ ਗਰੁੱਪ ਵੱਲੋਂ, ਕਿਸੇ ਵੀ ਮੁਜ਼ਾਹਰਾਕਾਰੀ ਵੱਲੋਂ Canada ਦੇ ਵਿੱਚ ਕਿਸੇ ਭਾਰਤੀ ਡਿਪਲੋਮੈਟ ਤੇ ਹਮਲਾ ਨਹੀਂ ਕੀਤਾ ਗਿਆ। ਇਹਦੇ ਉਲਟ ਭਾਰਤੀ ਡਿਪਲੋਮੈਟਾਂ ਦੇ ਦੋਸ਼ ਲੱਗੇ ਆ। 6 ਭਾਰਤੀ ਡਿਪਲੋਮੈਟ Canada ਨੇ ਬਾਹਰ ਕੱਢੇ ਆ ਕਿ ਜਿਹੜੀ Canada ਦੇ ਵਿੱਚ ਸਿੱਖਾਂ ਤੇ ਹਮਲੇ ਹੋਏ ਆ, ਉਹਦੇ ਪਿੱਛੇ ਨਾ ਭਾਰਤੀ ਡਿਪਲੋਮੈਟਾਂ ਦਾ ਹੱਥ ਸੀਗਾ। ਸੋ ਕੱਢੇ ਇਸ ਕਰਕੇ ਡਿਪਲੋਮੈਟ ਕਿ ਇਹ ਸਿੱਖਾਂ ਦੇ ਉੱਤੇ ਜ਼ੁਲਮ ਕਰ ਰਹੇ ਸੀਗੇ, ਸਿੱਖਾਂ ਨਾਲ ਧੱਕੇਸ਼ਾਹੀ ਕਰ ਰਹੇ ਸੀਗੇ, ਪਰ ਉਲਟਾ ਭਾਰਤੀ ਇਹ ਕਹਿ ਰਹੇ ਆ ਕਿ ਦੇਖੋ ਜੀ, ਅਸੀਂ Canada ਦੇ ਵਿੱਚ ਸੁਰੱਖਿਅਤ ਨਹੀਂ ਹੈਗੇ, ਤੇ ਜਦੋਂ ਕਿ ਕਦੀ ਵੀ ਕਿਸੇ ਸਿੱਖ ਧੜੇ ਨੇ ਕਿਸੇ ਭਾਰਤੀ ਡਿਪਲੋਮੈਟ ਦੇ ਉੱਤੇ ਅੱਜ ਤੱਕ ਕੋਈ ਹਮਲਾ ਅਜਿਹਾ ਨਹੀਂ ਕੀਤਾ ਜੀ। ਹੁਣ ਇਹਦੇ ਸੰਬੰਧੀ ਜਿਹੜਾ ਜਵਾਬ ਦਿੱਤਾ, ਉਹ Canada ਦੇ ਤਿੰਨ ਸਾਬਕਾ ਸੁਰੱਖਿਆ ਸਲਾਹਕਾਰਾਂ ਨੇ ਦਿੱਤਾ। ਜਿਹੜੀ ਤੁਸੀਂ ਤਸਵੀਰ ਪਿੱਛੇ ਦੇਖ ਰਹੇ ਆ, ਇਹਦੇ ਵਿੱਚ ਤਿੰਨ Canada ਦੇ ਸਾਬਕਾ ਸੁਰੱਖਿਆ ਸਲਾਹਕਾਰ ਬੈਠੇ ਆ। CTV ਦਾ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਪਾਵਰ ਪਲੇ, ਇਹਦੇ ਵਿੱਚ ਸਿੱਧੇ ਸਵਾਲ ਪੁੱਛੇ ਜਾਂਦੇ ਆ। ਇੱਕ ਲੰਮੀ ਇੰਟਰਵਿਊ ਜਿਹੜੀ ਇਹਦੇ ਵਿੱਚ ਕੀਤੀ ਗਈ ਆ। ਸੋ ਇਹਦੇ ਵਿੱਚ ਜਿਹੜੇ ਸਾਬਕਾ ਸੁਰੱਖਿਆ ਸਲਾਹਕਾਰ ਸੀਗੇ, ਉਹਨਾਂ ਨੇ ਤਿੰਨਾਂ ਨੇ ਆਪੋ ਆਪਣੀ ਜਿਹੜੀ ਆ ਜੀਵਨੀ ਸੁਣਾਈ, ਭਾਰਤ ਦੇ ਨਾਲ ਜਿਹੜਾ ਆਪਣਾ ਉਹਨਾਂ ਦਾ ਸੰਬੰਧ ਰਿਹਾ ਉਹ ਸੁਣਾਇਆ। ਤੇ ਇਹਨਾਂ ਦੇ ਵਿੱਚ ਰਿਚਰਡ ਫੈਡਨ, ਜਿਹੜੇ ਕਿ ਸੀਸਸ Canada ਦੀ ਖੁਫੀਆ ਏਜੰਸੀ ਦੇ ਡਾਇਰੈਕਟਰ ਵੀ ਰਹੇ ਆ ਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਵੀ ਰਹੇ ਆ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸ ਦਵਾਂ ਵੀ ਕੌਮੀ ਸੁਰੱਖਿਆ ਸਲਾਹਕਾਰ ਉਹ ਰੁਤਬਾ ਆ ਜਿਹੜਾ ਭਾਰਤ ਦੇ ਵਿੱਚ ਅਜੀਤ ਡੋਵਾਲ ਦੇ ਕੋਲ ਆ। ਇਹ ਤਿੰਨੇ ਜਿਹੜੇ ਜਾਣੇ ਨੇ Canada ਦੇ ਵਿੱਚ ਉਸ ਅਹੁਦੇ ਦੇ ਉੱਤੇ ਰਹੇ ਆ। ਸੋ ਰਿਚਰਡ ਫੈਡਨ ਜਿਹੜੇ ਨੇ ਉਹ ਕਹਿੰਦੇ ਵੀ ਅਸੀਂ ਭਾਰਤੀ ਪ੍ਰੋਪੋਗੰਡੇ ਨੂੰ ਨਕਾਰਦੇ ਹਾਂ ਤੇ ਸਪਸ਼ਟ ਕਰਦੇ ਹਾਂ ਕਿ ਜਦੋਂ ਅਸੀਂ ਮੰਗੀ ਆ ਉਹਨਾਂ ਕੋਲੋਂ ਲਿਸਟ ਵੀ ਸਾਨੂੰ ਕੋਈ ਸਬੂਤ ਤਾਂ ਦਿਓ, ਤੁਸੀਂ ਵਾਰ-ਵਾਰ ਸ਼ਿਕਾਇਤਾਂ ਕਰਦੇ ਆ ਕਿ Canada ਦੇ ਵਿੱਚ ਜਿਹੜੇ ਸਿੱਖ ਵੱਖਵਾਦੀ ਆ ਉਹ ਭਾਰਤ ਦੇ ਖਿਲਾਫ ਸਾਜ਼ਿਸ਼ਾਂ ਘੜ ਰਹੇ ਆ, ਅੱਤਵਾਦੀ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ। ਕਹਿੰਦੇ ਜੇ ਤੁਸੀਂ ਸਬੂਤ ਮੰਗਦੇ ਉਹਨਾਂ ਕੋਲੋਂ ਵੀ ਸਾਨੂੰ ਗੱਲਾਂ ਨਾ ਦੱਸੋ, ਸ਼ਿਕਾਇਤਾਂ ਨਾ ਕਰੋ, ਸਬੂਤ ਦਿਓ ਵੀ ਉਹ ਕਰਦੇ ਕੀ ਆ, ਉਹ ਇੱਥੇ ਬੰਬ ਬਣਾਉਂਦੇ ਆ, ਇੱਥੇ ਪੈਸਾ ਇਕੱਠਾ ਕਰਦੇ ਆ, ਉਹ ਕਿਸ ਤਰੀਕੇ ਦੇ ਨਾਲ ਸਾਜ਼ਿਸ਼ਾਂ ਘੜਦੇ ਆ। ਕਹਿੰਦੇ ਸਾਨੂੰ ਸਬੂਤ ਨਹੀਂ ਦਿੱਤਾ ਜਾ ਰਿਹਾ। ਸੋ ਤਿੰਨੇ ਸੁਰੱਖਿਆ ਸਲਾਹਕਾਰਾਂ ਨੇ ਇੱਕੋ ਹੀ ਬੋਲੀ ਬੋਲੀ ਆ। ਰਿਚਰਡ ਫੈਡਨ ਉਹ ਕਹਿੰਦੇ ਵੀ ਗੱਲ ਇਸ ਤਰੀਕੇ ਆ ਕਿ ਜਦੋਂ ਵੀ ਜੋਡੀ ਥਾਮਸ ਨੇ, ਵਿੰਸੈਂਟ ਰਿਗਬੀ ਨੇ, ਇਹ ਦੂਜੇ ਦੋ ਸਲਾਹਕਾਰ ਨੇ ਤੇ ਮੈਂ, ਅਸੀਂ ਜਦੋਂ ਵੀ ਜਿਹੜੇ ਸਬੂਤ ਮੰਗੇ ਆ ਭਾਰਤ ਤੋਂ, ਸਾਨੂੰ ਸਬੂਤ ਨਹੀਂ ਦਿੱਤੇ ਗਏ। ਉਹ ਕਹਿੰਦੇ ਵੀ ਮੈਂ ਕਈ ਵਾਰੀ ਇਹ ਸ਼ਿਕਾਇਤਾਂ ਸੁਣੀਆਂ, ਜਿਹੜੇ ਸਾਡੇ ਹਮ ਰੁਤਬਾ ਆ ਉਹ ਅਕਸਰ ਸਾਨੂੰ ਇਹ ਸ਼ਿਕਾਇਤਾਂ ਕਰਦੇ ਰਹੇ ਆ, ਪਰ ਜਦੋਂ ਵੀ ਅਸੀਂ ਕਿਹਾ ਵੀ ਅਸੀਂ ਗੱਲਾਂ ਬਾਤਾਂ 'ਤੇ ਯਕੀਨ ਨਹੀਂ ਕਰ ਸਕਦੇ, ਸਾਨੂੰ ਸਬੂਤ ਦਿਓ, ਤਾਂ ਸਾਨੂੰ ਅਖਬਾਰਾਂ ਦੀਆਂ ਕਤਰਾਂ ਦੇ ਦਿੱਤੀਆਂ ਜਾਂਦੀਆਂ ਜਾਂ ਉਹ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਜ਼ਬਾਨੀ ਕਲਾਮੀ, ਜਿਹੜੀਆਂ ਕਿ ਸਬੂਤ ਨਹੀਂ ਹੈਗੀਆਂ। ਕਹਿੰਦੇ ਅਸੀਂ ਇਹਨਾਂ ਨੂੰ ਕਿਹਾ ਵੀ ਇਹ Canada ਜਿਹੜਾ ਆ ਲੋਕਤੰਤਰ ਆ, ਇੱਥੇ ਕਾਨੂੰਨ ਆ, ਅਸੀਂ ਉਸ ਕਾਨੂੰਨ ਦੀ ਪਾਲਣਾ ਕਰਦੇ ਹਾਂ, ਅਸੀਂ ਕਿਸੇ ਦੇ ਕਹੇ ਕਿਸੇ ਦੇ ਉੱਤੇ ਕਾਰਵਾਈ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਕੋਈ ਸਬੂਤ ਨਹੀਂ ਦਿੱਤਾ ਜਾਂਦਾ। ਸੋ ਇਹ ਜਿਹੜੇ ਮਿਸਟਰ ਫੈਡਨ ਨੇ 2009 ਤੋਂ ਲੈ ਕੇ 2013 ਤੱਕ ਸੀਸਸ ਦੇ ਡਾਇਰੈਕਟਰ ਰਹੇ ਆ ਅਤੇ ਪ੍ਰਧਾਨ ਮੰਤਰੀ ਟਰੂਡੋ ਅਤੇ ਸਾਬਕਾ ਪ੍ਰਧਾਨ ਮੰਤਰੀ ਹਾਰਪਰ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਰਹੇ ਆ। ਇਹਦੇ ਵਿੱਚ ਜਦੋਂ ਜਿਹੜੇ ਇਸ ਟੀਵੀ ਦੇ ਹੋਸਟ ਸੀਗੇ ਕੈਪਲਸ, ਵੈਸੀ ਕੈਪਲਸ, ਉਹਨਾਂ ਨੇ ਜੋਡੀ ਥਾਮਸ, ਜਿਹੜੀ ਕਿ ਲੇਡੀ ਬੈਠੀ ਹੈ, ਇਹ ਵੀ ਸੁਰੱਖਿਆ ਸਲਾਹਕਾਰ ਰਹੀ ਹੈ, ਉਹਨੂੰ ਪੁੱਛਿਆ ਵੀ ਤੁਸੀਂ ਜਿਹੜਾ ਪਟਨਾਇਕ ਹੋਣੀਂ ਬਿਆਨ ਦਿੱਤਾ ਆ ਭਾਰਤੀ ਨਵੇਂ ਰਾਜਦੂਤ ਨੇ, ਇਹਨੂੰ ਕਿਵੇਂ ਦੇਖਦੇ ਆ? ਉਹ ਕਹਿੰਦੇ ਵੀ ਉਹ ਆਪਣਾ ਕੰਮ ਕਰ ਰਿਹਾ, ਮਤਲਬ ਕਿ ਉਹ ਇੱਥੇ ਡਿਪਲੋਮੈਟ ਆ ਤੇ ਉਹਨੇ ਆਪਣੇ ਮੁਲਕ ਦੀ ਗੱਲ ਹੀ ਕਰਨੀ ਆ, ਵੀ ਉਹ ਕਰ ਰਿਹਾ ਆ, ਪਰ ਅਸਲੀਅਤ ਨਹੀਂ ਹੈਗੀ, ਇਹ ਸੱਚ ਨਹੀਂ ਹੈਗਾ। ਉਹ ਕਹਿੰਦੇ ਵੀ ਮੈਂ 2022 ਤੋਂ ਲੈ ਕੇ 2024 ਤੱਕ ਕੰਮ ਕੀਤਾ ਆ, ਇਹਦੇ ਦੌਰਾਨ ਮੈਂ ਭਾਰਤ ਦਾ ਦੌਰਾ ਵੀ ਕੀਤਾ ਆ, ਅਜੀਤ ਡੋਵਲ ਨੂੰ ਵੀ ਮਿਲੀ ਆ, ਤੇ ਕਹਿੰਦੇ ਵੀ ਸਾਡੇ ਤੇ ਉਹਨਾਂ ਦੇ ਵਿਚਾਲੇ ਲੋਕਤੰਤਰ ਦੇ ਬਾਰੇ ਸਮਝ ਵੱਖੋ ਵੱਖ ਆ। ਸਾਡੇ ਵਾਸਤੇ ਲੋਕਤੰਤਰ ਦੀ ਡੈਫੀਨੇਸ਼ਨ ਹੋਰ ਆ, ਉਹ ਲੋਕਤੰਤਰ ਹੋਰ ਤਰੀਕੇ ਦਾ ਸਮਝਦੇ ਆ। ਕਹਿੰਦੇ ਵੀ ਮੈਂ ਡੋਵਲ ਨੂੰ ਸਮਝਾਇਆ ਵੀ ਜਿਹੜਾ ਸਾਡੇ ਲੋਕਤੰਤਰ ਆ ਉਹਦੇ ਵਿੱਚ ਸ਼ਾਂਤਮਈ ਵੱਖਵਾਦ ਦੀ ਗੱਲ ਕਰਨ ਦੀ ਅਸੀਂ ਇਜਾਜ਼ਤ ਦਿੰਦੇ ਹਾਂ, ਮੁਜ਼ਾਹਰੇ ਕਰਨ ਦੀ ਅਸੀਂ ਇਜਾਜ਼ਤ ਦਿੰਦੇ ਹਾਂ। ਸਾਡੇ ਤਾਂ ਆਪਣੀ ਪਾਰਲੀਮੈਂਟ ਦੇ ਵਿੱਚ ਵੱਖਵਾਦੀ ਬਹਿੰਦੇ ਆ, ਬਲਾਕ ਕੁਬੇਕਵਾ ਦੇ ਐਮਪੀ, ਸਾਡੀ ਸਰਕਾਰ ਕਈ ਵਾਰੀ ਉਹਨਾਂ ਦੀ ਮਦਦ ਦੇ ਨਾਲ ਚੱਲਦੀ ਆ, ਤੇ ਤੁਸੀਂ ਸਾਡੇ ਤੋਂ ਕਿੱਦਾਂ ਐਕਸਪੈਕਟ ਕਰ ਸਕਦੇ ਆ ਕਿ ਅਸੀਂ ਤੁਹਾਡੇ ਵੱਖਵਾਦੀਆਂ ਦੇ ਖਿਲਾਫ, ਜਿਹੜੇ ਕਿ Canada ਦੇ ਕੋਈ ਗਲਤ ਕੰਮ ਨਹੀਂ ਕਰ ਰਹੇ, ਉਹਨਾਂ ਦੇ ਉਲਟ ਕਾਰਵਾਈ ਕਰੀਏ? ਜਾਂ ਤਾਂ ਸਾਨੂੰ ਸਬੂਤ ਦੇ ਦਿਓ ਤੇ ਜਾਂ ਫਿਰ ਤੁਸੀਂ ਇਹ ਮੰਗ ਜਿਹੜੀ ਆ ਉਹ ਨਾ ਕਰੋ। ਲੋਕਤੰਤਰ ਨੂੰ ਸਮਝੋ, ਲੋਕਤੰਤਰ ਦੇ ਵਿੱਚ ਸ਼ਾਂਤਮਈ ਮੁਜ਼ਾਹਰਾ ਕਰਨਾ, ਸ਼ਾਂਤਮਈ ਹੱਕ ਮੰਗਣੇ ਕੋਈ ਗਲਤ ਗੱਲ ਨਹੀਂ ਹੁੰਦੀ। ਫਿਰ ਜਿਹੜੇ ਤੀਜੇ ਸੁਰੱਖਿਆ ਸਲਾਹਕਾਰ ਵਿੰਸੈਂਟ ਰਿਗਬੀ, ਜਿਹੜੇ 2020 ਤੋਂ ਲੈ ਕੇ 2021 ਦੇ ਵਿੱਚ ਇਸ ਅਹੁਦੇ ਤੇ ਰਹੇ ਆ, ਉਹ ਕਹਿੰਦੇ ਤਜਰਬਾ ਮੇਰਾ ਵੀ ਇਹੀ ਰਿਹਾ ਆ। ਮੈਨੂੰ ਕਹਿੰਦੇ ਭਾਰਤੀ ਐਮਬੈਸੀ ਤੋਂ ਫੋਨ ਆਉਂਦਾ ਹੁੰਦਾ ਸੀਗਾ ਵੀ ਜਿਵੇਂ ਬਾਕੀਆਂ ਨੂੰ ਹੁਣ ਆਉਂਦੇ ਆ ਕਿ ਵੈਨਕੂਵਰ ਦੇ ਭਾਰਤੀ ਕੌਂਸਲੇਟ ਦੇ ਬਾਹਰ ਰੋਸ ਪ੍ਰਦਰਸ਼ਨ ਹੋਣ ਲੱਗਾ, ਟੋਰਾਂਟੋ ਇੱਦਾਂ ਹੋਣ ਲੱਗੀ ਆ, ਤੇ ਤੁਸੀਂ ਕੀ ਕਰੋਗੇ? ਉਹ ਕਹਿੰਦੇ ਵੀ ਸਾਡੇ ਆਜ਼ਾਦੀ ਆ, ਵੀ ਰੋਸ ਪ੍ਰਦਰਸ਼ਨ ਕਰਨ ਲੱਗੇ ਆ, ਨੋ ਬਿਗ ਡੀਲ, ਵੀ ਕਰ ਲੈਣ ਦਿਓ ਫਿਰ, ਵੀ ਜੇ ਕੋਈ ਖਰਾਬਾ ਕਰੂਗੇ, ਜੇ ਕੋਈ ਤੋੜ ਭੰਨ ਕਰੂਗੇ, ਅਸੀਂ ਉਹਨਾਂ ਨੂੰ ਚਾਰਜ ਕਰਾਂਗੇ। ਪਰ ਇੱਥੇ ਮੁਜ਼ਾਹਰੇ ਕਰਨਾ, ਸ਼ਾਂਤਮਈ ਆਪਣੀ ਗੱਲ ਕਰਨੀ, ਇਹਦਾ ਹੱਕ ਆ, ਵੀ ਤੁਸੀਂ ਇਹਨੂੰ ਵੱਡੀ ਗੱਲ ਕਿਉਂ ਬਣਾਉਂਦੇ ਆ? ਸੋ ਤਿੰਨਾਂ ਸਾਬਕਾ ਸੁਰੱਖਿਆ ਸਲਾਹਕਾਰਾਂ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਕਿ ਪਹਿਲੀ ਗੱਲ ਤਾਂ ਸਬੂਤ ਦਿੱਤੇ ਜਾ ਚੁੱਕੇ ਆ ਨਿੱਜਰ ਮਾਮਲੇ ਦੇ ਵਿੱਚ ਭਾਰਤ ਨੂੰ, ਤੇ ਦੂਜੀ ਗੱਲ ਆ ਭਾਰਤ ਸਾਡੇ ਕੋਲੋਂ ਤਵੱਕੋ ਇਹ ਕਰਦਾ ਕਿ ਜਿੱਦਾਂ ਭਾਰਤ ਵਿੱਚ ਲੋਕਤੰਤਰ ਆ ਵੀ ਘੱਟ ਗਿਣਤੀਆਂ ਦੇ ਡਾਂਗ ਫੇਰੋ, ਜਿਹੜਾ ਬੰਦਾ ਮੂਹਰੇ ਲੱਗਦਾ ਆ ਉਹਨੂੰ ਚੁੱਕ ਕੇ ਜੇਲ੍ਹ 'ਚ ਦੇ ਦਿਓ ਜਾਂ ਉਹਦਾ ਕੋਈ ਐਕਸੀਡੈਂਟ ਕਰਾ ਦਿਓ, ਵੀ ਇਹ ਕੰਮ Canada ਦੇ ਵਿੱਚ ਨਹੀਂ ਹੋਣਾ ਹੈਗਾ। Canada ਦੇ ਵਿੱਚ ਰੀਅਲ ਲੋਕਤੰਤਰ ਆ, ਇੱਥੇ ਭਾਰਤੀ ਲੋਕਤੰਤਰ ਨਹੀਂ ਹੈਗਾ ਵੀ ਤੁਹਾਡੇ ਕਰਨ ਨੂੰ ਵੀ ਜਿਹਦਾ ਮੂੰਹ ਬੰਦ ਕਰਾਉਣਾ ਹੋਵੇ ਉਹਨੂੰ ਚੱਕ ਕੇ ਜੇਲ੍ਹ 'ਚ ਭੇਜ ਦਿਓ ਜਾਂ ਮਰਾ ਦਿਓ। ਸੋ ਇਹ ਗੱਲ ਕਲੀਅਰ ਹੋ ਗਈ। ਹੁਣ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੁਣ ਨੇ, ਕੌਮੀ ਸੁਰੱਖਿਆ ਸਲਾਹਕਾਰ ਹੁਣ ਜਿਹੜੇ ਨੇ ਨੈਥਲੀ ਡਰੋਅਨ, ਉਹਨਾਂ ਨੇ ਵੀ ਬਿਆਨ ਦਿੱਤਾ। ਉਹ ਕਹਿੰਦੇ ਵੀ ਜਿਹੜੀ ਪਟਨਾਇਕ ਬਾਰ-ਬਾਰ ਗੱਲ ਕਰ ਰਹੇ ਆ ਵੀ ਇਹ ਗੱਲ ਸਹੀ ਨਹੀਂ ਹੈਗੀ। ਅਕਤੂਬਰ 2024 ਦੇ ਵਿੱਚ ਅਸੀਂ ਇਹ ਗੱਲ ਨੋਟਿਸ ਕੀਤੀ ਆ ਕਿ ਭਾਰਤ Canada ਦੇ ਬਾਰੇ ਗਲਤ ਵਰਤਾਂਤ ਸਿਰਜ ਰਿਹਾ ਆ ਕਿ ਅਸੀਂ ਉਹਨਾਂ ਨੂੰ ਐਵੀਡੈਂਸ ਨਹੀਂ ਦਿੱਤੇ। ਉਹ ਕਹਿੰਦੇ ਮੈਂ ਖੁਦ ਐਵੀਡੈਂਸ ਦੇ ਚੁੱਕੀ ਹਾਂ। ਉਹ ਕਹਿੰਦੇ ਵੀ ਮੈਂ ਸਿੰਗਾਪੁਰ ਦੇ ਵਿੱਚ ਤੇ ਹੋਰ ਕਈ ਥਾਈਂ ਭਾਰਤ ਦੇ ਸਿਕਿਉਰਿਟੀ ਐਡਵਾਈਜ਼ਰ ਨੂੰ ਮਿਲੀ ਆ। 12 ਅਕਤੂਬਰ 2024 ਨੂੰ ਉਹਨਾਂ ਨੇ ਤਰੀਕ ਦੱਸ ਕੇ ਦੱਸਿਆ ਕਿ RCMP ਦੇ ਡਿਪਟੀ ਕਮਿਸ਼ਨਰ, ਮੈਂ ਤੇ ਡੇਵਿਡ ਮੋਰੀਸਨ ਜਿਹੜੇ ਡਿਪਟੀ ਮਿਨਿਸਟਰ ਨੇ, ਅਸੀਂ ਅਜੀਤ ਡੋਵਲ ਨੂੰ ਸਿੰਗਾਪੁਰ 'ਚ ਮਿਲੇ ਸੀਗੇ ਤੇ ਸਬੂਤ ਦਿੱਤੇ ਆ ਕਿ ਕਿਵੇਂ ਭਾਰਤੀ ਅਧਿਕਾਰੀਆਂ ਦੇ Canada ਦੇ ਵਿੱਚ ਹਿੰਸਕ ਕਾਰਵਾਈਆਂ 'ਚ ਹੱਥ ਆ। ਕਹਿੰਦੇ ਵੀ ਮੈਂ ਇਸ ਗੱਲ ਦੀ ਗਵਾਹ ਹਾਂ ਵੀ ਅਸੀਂ ਸਬੂਤ ਦਿੱਤੇ ਇਸ ਗੱਲ ਦੇ, ਤੇ ਉਹ ਕਿੱਦਾਂ ਮੁਨਕਰ ਹੋ ਸਕਦੇ ਆ ਕਿ ਸਾਡੇ ਕੋਲ ਸਬੂਤ ਕੋਈ ਹੈ ਨਹੀਂਗਾ। ਸੋ ਕੁੱਲ ਮਿਲਾ ਕੇ ਇਹੀ ਆ ਕਿ ਉਹਨਾਂ ਨੇ ਸਿੱਧ ਕੀਤਾ ਕਿ ਭਾਰਤ ਝੂਠ ਬੋਲ ਰਿਹਾ, ਭਾਰਤ ਦੇ ਜਿਹੜੇ ਨਵੇਂ ਆਏ ਰਾਜਦੂਤ ਆ ਉਹ ਝੂਠ ਬੋਲ ਰਹੇ ਆ। ਪਰ ਸਵਾਲ ਫਿਰ ਪੈਦਾ ਇਹ ਹੁੰਦਾ ਕਿ ਜਿਹੜੇ ਸਿਆਸਤਦਾਨ ਨੇ ਸਾਡੇ, ਪ੍ਰਧਾਨ ਮੰਤਰੀ ਮਾਰਕ ਕਾਰਨੇ ਜਾਂ ਅਨੀਤਾ ਆਨੰਦ, ਇਹ ਇੰਨੇ ਗੋਡੇ ਟੇਕਣ ਲਈ ਕਿਉਂ ਮਜਬੂਰ ਹੋਏ ਬੈਠੇ ਆ? ਇਹ ਜਿਹੜੀ Canada ਦੀ ਸੁਰੱਖਿਆ ਨੀਤੀ ਆ ਉਹਨੂੰ ਕਿਉਂ ਜੰਪ ਕਰਨਾ ਚਾਹੁੰਦੇ ਆ? ਸੋ ਇਸ ਪੈਨਲ ਚਰਚਾ ਤੋਂ ਤੇ ਇਹਨਾਂ ਖਬਰਾਂ ਤੋਂ ਸਪਸ਼ਟ ਹੋ ਰਿਹਾ ਕਿ ਬੇਸ਼ੱਕ ਪ੍ਰਧਾਨ ਮੰਤਰੀ ਮਾਰਕ ਕਾਰਨੀ, ਵਿਦੇਸ਼ ਮੰਤਰੀ ਅਨੀਤਾ ਆਨੰਦ ਭਾਰਤ ਨਾਲ ਵਪਾਰ ਖੋਲ੍ਹਣ ਵਾਸਤੇ ਉਤਾਵਲੇ ਹੋਏ ਬੈਠੇ ਆ, ਪਰ Canada ਦੀਆਂ ਸੁਰੱਖਿਆ ਏਜੰਸੀਆਂ, ਸਾਬਕਾ ਅਧਿਕਾਰੀ, ਪੁਲਿਸ ਤੰਤਰ ਅਤੇ ਮੁੱਖ ਧਾਰਾ ਦਾ ਮੀਡੀਆ ਲੋਕਾਂ ਨੂੰ ਸੱਚ ਦਿਖਾ ਰਿਹਾ ਵੀ ਅਸਲ ਗੱਲ ਆਹ ਆ ਵੀ ਹਾਲਾਤ ਇਹ ਆ, ਸਾਡੇ ਸਿਆਸਤਦਾਨ ਜਿਹੜੇ ਆ ਲੋੜੋਂ ਜ਼ਿਆਦਾ ਉਤਾਵਲੇ ਹੋ ਕੇ ਚੱਲ ਰਹੇ ਆ, ਜਦੋਂ ਕਿ ਭਾਰਤ ਇਸ ਮਾਮਲੇ ਵਿੱਚ ਲਗਾਤਾਰ ਝੂਠ ਬੋਲ ਰਿਹਾ ਆ। ਸੋ ਉਹਨਾਂ ਨੇ ਅਸਲ ਤੱਥ ਲੋਕਾਂ ਅੱਗੇ ਰੱਖ ਕੇ CTV ਨੇ ਅਤੇ ਇਹਨਾਂ ਸਾਬਕਾ ਅਧਿਕਾਰੀਆਂ ਨੇ, ਮੌਜੂਦਾ ਅਧਿਕਾਰੀਆਂ ਨੇ ਆਪਣਾ ਫਰਜ਼ ਜਿਹੜਾ ਨਿਭਾ ਦਿੱਤਾ ਤਾਂ ਕਿ Canada ਦੇ ਸਿਆਸਤਦਾਨ Canada ਦੀ ਜਨਤਕ ਸੁਰੱਖਿਆ ਦਾਅ ਤੇ ਨਾ ਲਾ ਸਕਣ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਟੈਰਿਫ ਡੀਲ ਦੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਅੱਜ ਕਿਹਾ, ਉਹ ਕਹਿੰਦੇ ਮੈਨੂੰ ਇੱਦਾਂ ਲੱਗਦਾ ਕਿ ਬਹੁਤ ਜਲਦ, ਸ਼ਾਇਦ ਇੱਕ ਹਫ਼ਤੇ ਦੇ ਵਿੱਚ ਹੀ ਸਾਡੀ ਜਿਹੜੀ ਟੈਰਿਫ ਡੀਲ ਅਮਰੀਕਾ ਦੇ ਨਾਲ ਸਿਰੇ ਚੜ੍ਹ ਜਾਣੀ ਆ। ਉਹ ਕਹਿੰਦੇ ਵੀ ਮੈਨੂੰ ਇਹ ਲੱਗਦਾ ਕਿ ਏਸ਼ੀਆ ਪੈਸੀਫਿਕ ਇਕਨੋਮਿਕ ਕੋਆਪਰੇਸ਼ਨ ਦੀ ਜਿਹੜੀ ਸਮਿਟ ਹੋ ਰਹੀ ਆ, ਜਿਹਨੂੰ ਏਪੈਕ ਸੰਮੇਲਨ ਵੀ ਕਹਿੰਦੇ ਆ, ਵੀ ਉਹ ਤੋਂ ਪਹਿਲਾਂ ਪਹਿਲਾਂ Canada ਤੇ ਅਮਰੀਕਾ ਟੈਰਿਫ ਡੀਲ, ਟੈਰਿਫ ਸਮਝੌਤਾ ਕਰ ਲੈਣਗੇ। ਉਹ ਕਹਿੰਦੇ ਵੀ ਮੇਰੀ ਅਮਰੀਕਾ ਦੇ ਵਿੱਚ ਤੇ Canada ਦੇ ਵਿੱਚ ਜਿਹੜੇ ਡੀਲ ਕਰ ਰਹੇ ਉਹਨਾਂ ਦੇ ਨਾਲ ਗੱਲਬਾਤ ਹੋਈ ਆ ਤੇ ਅਸੀਂ ਬਹੁਤ ਲਾਗੇ ਪਹੁੰਚੇ ਹੋਏ ਆ। ਇਸ ਸੰਬੰਧੀ ਜਦੋਂ ਪੱਤਰਕਾਰਾਂ ਨੇ ਇਸ ਡੀਲ ਦੇ ਜਿਹੜੇ ਇੰਚਾਰਜ ਨੇ ਡੋਮਿਨਿਕ ਲਬਲੈਂਕ, Canada ਦੇ ਮਿਨਿਸਟਰ ਜਿਹੜੇ ਨੇ ਰਿਸਪੌਂਸੀਬਲ ਫॉर US trade, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਵੀ ਕਾਰਨੀ ਹੁਣੀ ਕਹਿੰਦੇ ਹਫ਼ਤੇ ਵਿੱਚ ਹੀ ਆਪਣਾ ਸਮਝੌਤਾ ਹੋਣਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਤਾਂ ਉਹ ਕਹਿੰਦੇ ਵੀ ਮੈਂ ਉਤਸ਼ਾਹਤ ਬਹੁਤ ਆ ਵੀ ਸਾਡੀ ਗੱਲ ਜਿਹੜੀ ਆ ਸਹੀ ਦਿਸ਼ਾ ਵੱਲ ਜਾ ਰਹੀ ਆ, ਜਲਦੀ ਸਾਡਾ ਸਮਝੌਤਾ ਹੋ ਜਾਊਗਾ, ਪਰ ਮੈਂ ਕੋਈ ਤਰੀਕ ਨਹੀਂ ਦੇਣਾ ਚਾਹੁੰਦਾ। ਮੈਂ ਇਹ ਨਹੀਂ ਕਹਿਣਾ ਚਾਹੁੰਦਾ ਵੀ 3 ਦਿਨਾਂ ਵਿੱਚ, 7 ਦਿਨਾਂ ਵਿੱਚ, 10 ਦਿਨਾਂ ਦੇ ਵਿੱਚ ਅਸੀਂ ਇਹ ਟੀਚਾ ਹਾਸਲ ਕਰ ਲਵਾਂਗੇ, ਪਰ ਮੈਨੂੰ ਇੰਨਾ ਪਤਾ ਵੀ ਅਸੀਂ ਸਹੀ ਦਿਸ਼ਾ ਵੱਲ ਨੂੰ ਜਾ ਰਹੇ ਹਾਂ, ਪਰ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਇੰਨੀ ਤਰੀਕ ਤੱਕ ਸਾਡਾ ਕੰਮ ਜਿਹੜਾ ਹੋ ਜਾਊਗਾ। ਸੋ ਕੁੱਲ ਮਿਲਾ ਕੇ ਜਿਹੜੀ ਕਾਰਨੀ ਨੇ ਗੱਲ ਕਹੀ ਆ, ਬਹੁਤ ਜ਼ਿਆਦਾ ਉਤਸ਼ਾਹਿਤ ਹੋ ਕੇ ਕਹੀ ਆ ਵੀ ਹਫ਼ਤੇ ਵਿੱਚ ਅਸੀਂ ਡੀਲ ਕਰ ਲੈਣੀ ਆ, ਪਰ ਉਹਨਾਂ ਦੇ ਸਾਥੀ ਜਿਹੜੇ ਮਿਨਿਸਟਰ ਨੇ ਉਹ ਕਹਿ ਰਹੇ ਵੀ ਤਰੀਕ ਨਹੀਂ ਦੇਣੀ ਚਾਹੀਦੀ, ਵੀ ਕਈ ਵਾਰੀ ਗੱਲ ਵਿੱਚੋਂ ਡੀਰੇਲ ਹੋ ਜਾਂਦੀ ਆ। ਇਸ ਦੇ ਨਾਲ Canada ਦੇ ਵਿੱਚ ਮਹਿੰਗਾਈ ਦਰ ਜਿਹੜੀ ਆ ਉਹ ਦੁਬਾਰਾ ਵਧਣੀ ਸ਼ੁਰੂ ਹੋ ਗਈ ਆ। 1.9% ਤੋਂ ਸਿੱਧਾ 0.5% ਦਾ ਜੰਪ ਕਰਕੇ ਹੁਣ ਜਿਹੜੀ ਤਾਜ਼ਾ ਇਨਫਲੇਸ਼ਨ ਰੇਟ ਦੀ ਰਿਪੋਰਟ ਆਈ ਆ, ਉਹ 'ਚ ਕਿਹਾ ਗਿਆ ਕਿ 2.4% ਤੇ ਚਲੇ ਗਈ ਆ। ਸੋ ਇਨਫਲੇਸ਼ਨ ਜੇਕਰ ਵਧਣ ਲੱਗ ਪਈ, ਮਹਿੰਗਾਈ ਵਧਣ ਲੱਗ ਪਈ, ਤਾਂ ਫਿਰ ਇੰਟਰਸਟ ਰੇਟ ਘਟਾਉਣੇ ਔਖੇ ਹੋ ਜਾਣਗੇ। ਬੈਂਕ ਆਫ Canada ਨੂੰ ਬਹਾਨਾ ਮਿਲ ਜਾਊਗਾ ਕਿ ਦੇਖੋ ਜੀ, ਮਹਿੰਗਾਈ ਤਾਂ ਫਿਰ ਵਧਣ ਲੱਗ ਪਈ, ਅਸੀਂ ਹੋਰ ਕੱਟ ਨਹੀਂ ਲਾ ਸਕਦੇ। ਸੋ ਜਿਹੜੀ ਅਕਤੂਬਰ 29 ਨੂੰ ਇੱਕ ਫੈਸਲਾ ਕਰਨਾ ਬੈਂਕ ਆਫ Canada ਨੇ ਵੀ ਉਹਨਾਂ ਨੇ ਇੰਟਰਸਟ ਰੇਟ ਹੋਰ ਘਟਾਉਣੇ ਆ ਜਾਂ ਇੱਥੇ ਰੱਖਣੇ ਆ, ਉਹਦੇ ਉੱਤੇ ਇਹ ਇਨਫਲੇਸ਼ਨ ਰੇਟ ਦੀ ਰਿਪੋਰਟ ਅਸਰ ਪਾ ਸਕਦੀ ਹੈ ਜੀ। ਤੇ ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ DGP Muhammad Mustafa ਦੀ, ਜਿਨ੍ਹਾਂ ਦੇ ਬੇਟੇ ਅਕੀਲ ਅਖਤਰ ਨੇ ਇੱਕ ਕਹਿ ਲਓ ਵੀ ਓਵਰਡੋਜ਼ ਹੋ ਕੇ ਡੈਥ ਹੋ ਗਈ ਸੀਗੀ, ਦਵਾਈ ਵੱਧ ਖਾ ਲਈ ਸੀ, ਖੁਦਕੁਸ਼ੀ ਕਰ ਲਈ ਸੀ ਜਾਂ ਓਵਰਡੋਜ਼ ਹੋਏ ਆ। ਉਸ ਮਾਮਲੇ ਵਿੱਚ ਉਹਨਾਂ ਦੀ ਇੱਕ ਵੀਡੀਓ ਚਰਚਿਤ ਹੋਈ, ਜਿਹਦੇ ਵਿੱਚ ਉਹ ਆਪਣੇ ਬਾਪ ਤੇ ਦੋਸ਼ ਲਾ ਰਹੇ ਆ ਕਿ ਮੇਰੇ ਬਾਪ ਦੇ ਮੇਰੀ ਘਰਵਾਲੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਤੇ ਉਹਨਾਂ ਨੇ ਹੋਰ ਪਰਿਵਾਰਕ ਬਹੁਤ ਦੋਸ਼ ਵੀ ਬਹੁਤ ਲਾਏ ਆ। ਮੁਹੰਮਦ ਮੁਸਤਫਾ Punjab ਦਾ ਬੁੱਚੜ ਪੁਲਿਸ ਅਧਿਕਾਰੀ ਰਿਹਾ, ਬੜੇ ਮੁੰਡੇ ਇਹਨੇ ਮਾਰੇ ਆ। ਇਹਨਾਂ ਦੀ ਘਰ ਵਾਲੀ ਬੇਗਮ ਰਜ਼ੀਆ ਸੁਲਤਾਨਾ ਕਾਂਗਰਸ ਦੀ ਮੰਤਰੀ ਜਿਹੜੀ ਆ ਰਹੀ ਆ। ਹੁਣ ਹਰਿਆਣਾ ਪੁਲਿਸ ਨੇ ਪੰਚਕੂਲਾ ਦੇ ਵਿੱਚ ਮੌਤ ਹੋਈ ਸੀਗੀ, ਉੱਥੇ ਇੱਕ ਬੰਦੇ ਨੇ ਸ਼ਿਕਾਇਤ ਕੀਤੀ ਆ, ਉਹਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹਰਿਆਣਾ ਪੁਲਿਸ ਨੇ DGP ਰਹੇ ਮੁਹੰਮਦ ਮੁਸਤਫਾ ਅਤੇ ਉਹਨਾਂ ਦੀ ਸਾਬਕਾ ਮੰਤਰੀ ਪਤਨੀ ਰਜ਼ੀਆ ਸੁਲਤਾਨਾ ਤੇ ਪੁੱਤ ਦੀ ਮੌਤ ਦੇ ਸੰਬੰਧੀ ਕੇਸ ਦਰਜ ਕਰ ਲਿਆ ਹੈ ਜੀ। ਤੇ ਇਸ ਸੰਬੰਧੀ ਹੁਣ ਹੋਰ ਉਹ ਕਹਿੰਦੇ ਜਾਂਚ ਕੀਤੀ ਜਾਊਗੀ ਕਿ ਜਿਹੜੀ ਵੀਡੀਓ ਉਹਨੇ ਜਾਰੀ ਕਰਕੇ ਆਪਣੇ ਹੀ ਪਿਓ ਤੇ ਅਤੇ ਹੋਰ ਦੋਸ਼ ਲਾਏ ਆ ਪਰਿਵਾਰ ਦੇ ਉੱਤੇ, ਉਹਨਾਂ ਵਿੱਚ ਕਿੰਨੀ ਸੱਚਾਈ ਆ। ਸੋ ਪੁੱਤ ਦੀ ਮੌਤ ਹੋ ਚੁੱਕੀ ਆ ਤੇ ਹੁਣ ਮੁਹੰਮਦ ਮੁਸਤਫਾ ਨੂੰ ਜ਼ਿੰਦਗੀ ਦੇ ਆਖਰੀ ਸਮੇਂ ਥਾਣਿਆਂ ਦੇ ਗੇੜੇ ਕੱਢਣੇ ਪੈਣਗੇ, ਕੋਰਟ ਕਚਹਿਰੀਆਂ ਦੇ ਗੇੜੇ ਕੱਢਣੇ ਪੈਣਗੇ ਅਤੇ ਹੋਰ ਹੀਜ ਪਿਆਜ ਨੰਗਾ ਆਊਗਾ ਕਿ ਅੰਦਰ ਚੱਲ ਕੀ ਰਿਹਾ ਸੀਗਾ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।